ਕਹਿੰਦੇ ਜੋਗੀ ਦਿੱਤਾ ਕਿਰੇ, ਕਹਿੰਦੇ ਜੋਗੀ ਦਿੱਤਾ ਬਣਿਆ ਫਿਰਦਾ, ਕਹਿੰਦੇ ਚੋਲਾ ਪਾ ਕੇ ਲੈ। ਇਹ ਕੋਈ ਗੱਲ ਹੈ ਜੀ, ਦੱਸੋ?
ਚਲੋ, ਜਿਹੜੀ ਤਾਂ ਗੱਲ ਹੁੰਦੀ ਹੈ ਹਰ ਬੰਦੇ ਦੀ ਸ਼ਰਧਾ ਔਰ ਵਿਸ਼ਵਾਸ ਦੀ।
ਹੁਣ ਕਈ ਇੱਥੇ ਰਾਹ 'ਚ ਮਜ਼ਾਕ ਬਹੁਤ ਉਡਾਉਂਦੇ ਆ ਜੀ ਕਾਵੜ ਦਾ।
ਅੰਦਾਜ਼ਾ ਜੀ?
ਇਹ 400 ਕਿਲੋਮੀਟਰ ਦਾ ਜੀ।
ਇਹ ਵਿਸ਼ਵਾਸ ਕਿਸੇ ਵੀ ਧਰਮ ਦੇ ਨਾਲ ਜੁੜਿਆ ਹੋਇਆ ਤਾਂ ਕਦੇ ਵੀ ਉਹਨੂੰ ਕਿਸੇ ਤੇ ਉਂਗਲ ਨਹੀਂ ਕਰਨੀ ਚਾਹੀਦੀ ਜੀ।
10 ਦਿਨ ਜੀ।
ਜਾਂਦੇ ਕਿ ਆਉਂਦੇ ਤੁਹਾਨੂੰ?
ਨਹੀਂ, ਜਾਣ ਆਉਣ ਦੇ ਦੋਨੇ ਜੀ।
ਲੁੱਟ ਖੋਹ ਦੇ ਵੀ ਬੜਾ ਟਾਈਮ ਚੱਲਿਆ ਜੀ, ਹੈ ਨਾ?
ਹਾਂਜੀ।
ਜਿਵੇਂ ਕਿ ਆਪਾਂ ਦੇਖ ਲਈਏ, ਕੋਈ ਵੀ ਬੰਦਾ ਰੋਡ ਤੇ ਸੇਫ ਨਹੀਂ ਹੈਗਾ।
ਹਾਂਜੀ, ਹਲੇ ਤੱਕ ਤਾਂ ਕੋਈ ਨਹੀਂ ਮਿਲਿਆ ਸੀਗਾ ਜੀ।
ਠੀਕ ਹੈ ਜੀ।
ਕੋਈ ਵੀ ਨਹੀਂ ਮਿਲਿਆ ਜੀ, ਭਗਵਾਨ ਦੀ ਕਿਰਪਾ ਜੀ, ਕੋਈ ਵੀ। ਜਿਵੇਂ ਕੋਈ ਹੁਣ ਮਜ਼ਾਕ ਉਡਾਉਂਦੇ ਆ ਬਈ ਮਜ਼ਾਕ ਨਾ ਉਡਾਓ ਇਹ ਚੀਜ਼ ਦਾ।
ਆਪਾਂ ਕਿਸੇ ਵੇਲੇ ਇੱਕ ਉਂਗਲ ਕਰਦੇ ਤਾਂ ਤਿੰਨ ਉਂਗਲਾਂ ਸਾਡੇ ਵੱਲ ਆਪਣੇ ਆਪ ਖੜੀਆਂ ਹੋ ਜਾਂਦੀਆਂ।
ਯਾਰ 10 11 ਵਜੇ ਤਾਈਂ ਵੀ ਤੁਰੇ ਆ, 2 ਵੀ ਵੱਜ ਜਾਂਦੇ ਸੀ ਰਾਤ।
ਸਮਾਨ ਸਾਰਾ ਲੈ ਕੇ ਉੱਥੋਂ ਜਲ ਭਰ ਕੇ ਇਸ਼ਨਾਨ ਕਰਕੇ ਉੱਥੋਂ ਤੁਰ ਪੈਂਦੇ ਹੈਗੇ।
ਹਰਿਦੁਆਰ ਤੋਂ ਜੀ ਵੀ ਰੋਜ਼ ਦੀ 30 35 ਕਿਲੋਮੀਟਰ ਵਾਟ ਕੱਢੀ ਦੀ ਆ ਜੀ। ਕਈਆਂ ਨੂੰ ਪਤਾ ਹੀ ਨਹੀਂ ਗਾ ਜੀ ਵੀ ਕੱਲ੍ਹ ਨੂੰ ਸ਼ਿਵਰਾਤਰੀ ਆ 2 ਤਰੀਕ ਦੀ।
ਹਰੇਕ ਬੰਦਾ ਕਹਿੰਦੇ ਨੇ ਕਿ ਜਿੱਥੇ ਉਹਦਾ ਵਿਸ਼ਵਾਸ ਹੈ ਉੱਥੇ ਉਹਨੂੰ ਜੁੜਨਾ ਚਾਹੀਦਾ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ, ਬੋਲੋ ਗੰਗਾ ਮਈਆ ਕੀ ਜੈ, ਬੋਲੋ ਵੀਰ ਬਜਰੰਗੀ ਕੀ ਜੈ।
Janta di awaz ਚੈਨਲ ਦੇਖਦੇ ਸਾਰੇ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਪਿੰਡ ਵਖਤਗੜ੍ਹ, ਜਿੱਥੇ ਕਿ ਸਾਡੇ ਨਾਲ ਇਹ ਸ਼ਰਧਾਲੂ ਜਿਹੜੇ ਕਿ ਹਰਿਦੁਆਰ ਜਾ ਕੇ ਆਏ ਨੇ। ਵੱਡੀ ਗੱਲ ਇਹ ਹੈ ਕਿ ਇਹ ਪੈਦਲ ਯਾਤਰਾ ਕਰਕੇ ਆਏ ਨੇ, ਤਾਂ ਇਹਨਾਂ ਨੂੰ ਦੇਖ ਕੇ ਮੈਨੂੰ ਵੀ ਲੱਗਿਆ ਕਿ ਸਾਨੂੰ ਜਿਵੇਂ ਇਹ ਸੇਵਾ ਕਰਕੇ ਆਏ ਨੇ ਤਾਂ ਸਾਨੂੰ ਵੀ ਇਹਨਾਂ ਨੂੰ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਦਿਖਾਉਣਾ ਚਾਹੀਦਾ। ਸਾਡੇ ਨਾਲ ਇਹ ਸੇਵਾਦਾਰ ਮੌਜੂਦ ਨੇ ਜਿਹੜੇ ਕਿ ਪੈਦਲ ਗਏ ਸੀਗੇ, ਤੇ ਗੱਲਬਾਤ ਕਰਦੇ ਹਾਂ ਕਿ ਕਿੰਨੀ ਤਰੀਕ ਨੂੰ ਆਪਦੇ ਪਿੰਡੋਂ ਚੱਲੇ ਸੀਗੇ ਤੇ ਕਿੰਨੇ ਦਿਨ ਦੀ ਯਾਤਰਾ ਇਹ ਆਪਣੀ ਪੂਰੀ ਕਰਕੇ ਅੱਜ ਇਹ ਆਪਣੇ ਪਿੰਡ ਨਿਹਾਲ ਸਿੰਘ ਵਾਲੇ ਵਾਪਸ ਜਾ ਰਹੇ ਨੇ। ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ। ਹਾਂਜੀ ਸਰ, ਕੀ ਨਾਮ ਹੈ ਜੀ?
ਕੁਲਵਿੰਦਰ ਸਿੰਘ ਜੀ।
ਕੁਲਵਿੰਦਰ ਸਿੰਘ ਜੀ, ਅੱਜ ਤੁਹਾਨੂੰ ਮਤਲਬ ਘਰੋਂ ਚੱਲੇ ਨੂੰ ਕਿੰਨੇ ਦਿਨ, ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਨਿਹਾਲ ਸਿੰਘ ਵਾਲਾ ਜੀ। 22 ਤਰੀਕ ਨੂੰ ਚੱਲੇ ਸੀਗੇ, 23 ਤਰੀਕ ਨੂੰ ਜਲ ਭਰ ਕੇ 2 ਤਰੀਕ ਨੂੰ ਨਿਹਾਲ ਸਿੰਘ ਵਾਲਾ ਜਲ ਚੜਾਉਣਾ ਸ਼ਿਵ ਮੰਦਿਰ ਦੇ ਵਿੱਚ।
ਮਤਲਬ ਤੁਸੀਂ ਇਸ ਵਾਰ ਕਿਉਂਕਿ ਹਰ ਸਾਲ ਜਾਂਦੇ ਹੋ?
ਅਸੀਂ 6 ਮਹੀਨਿਆਂ ਬਾਅਦ ਜਾਂਦੇ ਜੀ। ਹਾਂਜੀ, ਸਰਦੀ 'ਚ ਵੀ ਜਾਂਦੇ ਹਾਂ ਅਤੇ ਗਰਮੀ 'ਚ ਵੀ ਜਾਂਦੇ ਹਾਂ।
ਅੱਛਾ, ਤੁਸੀਂ ਮੰਨ ਲਓ ਜਿਹੜਾ ਤੁਸੀਂ ਪੈਦਲ ਦਾ ਸਫ਼ਰ ਤੈਅ ਕੀਤਾ ਹਨਾ?
ਹਾਂਜੀ।
ਨਿਹਾਲ ਸਿੰਘ ਵਾਲੇ ਤੋਂ ਕਿੰਨੇ ਕਿਲੋਮੀਟਰ ਪੈ ਗਿਆ ਅੰਦਾਜ਼ਾ ਜੀ?
ਇਹ 400 ਕਿਲੋਮੀਟਰ ਦਾ ਜੀ।
ਕਿੰਨੇ ਦਿਨ ਲੱਗੇ ਤੁਹਾਨੂੰ ਜਾਂਦੇ?
10 ਦਿਨ ਜੀ।
ਜਾਂਦੇ ਕਿ ਆਉਂਦੇ ਤੁਹਾਨੂੰ?
ਨਹੀਂ, ਜਾਣ ਆਉਣ ਦੇ ਦੋਨੇ ਜੀ। ਜਾਣ ਦਾ ਤਾਂ ਇੱਕ ਦਿਨ, ਮੰਨ ਲਓ ਇੱਥੋਂ ਸੁਬਾਹ 8 ਵਜੇ ਟ੍ਰੇਨ ਚੜ੍ਹਦੇ ਹਾਂ ਬਰਨਾਲਿਓ, 1:30 ਵਜੇ ਹਰਿਦੁਆਰ ਪਹੁੰਚ ਜਾਂਦੇ ਜੀ। ਉੱਥੇ ਆਪਣਾ ਰੂਮ ਲੈਂਦੇ ਹਾਂ, ਉੱਥੇ ਰੈਸਟ ਕਰਕੇ ਸੁਬਾਹ ਲੈ ਕੇ ਕਾਵੜ ਦਾ ਸਮਾਨ ਸਾਰਾ ਲੈ ਕੇ ਉੱਥੋਂ ਜਲ ਭਰ ਕੇ ਇਸ਼ਨਾਨ ਕਰਕੇ ਉੱਥੋਂ ਤੁਰ ਪੈਂਦੇ ਹੈਗੇ। ਉਸ ਤੋਂ ਬਾਅਦ ਚੱਲ ਸ਼ੁਰੂ ਕਰ ਦਿੰਦੇ ਹੈਗੇ। ਉਹ ਤੋਂ ਬਾਅਦ ਜਿੱਥੇ ਆਪਣਾ ਸ਼ਿਵਰ ਆਉਂਦਾ ਉੱਥੇ ਆਪਾਂ ਸਟਾਪ ਕਰ ਦਿੰਦੇ ਹਾਂ। ਹਾਂਜੀ।
ਨਿਹਾਲ ਸਿੰਘ ਵਾਲੇ ਜਿੱਥੇ ਤੁਸੀਂ ਜਲ ਜਾ ਕੇ ਚੜਾਓਗੇ, ਉਹ ਕੀ ਮੰਦਿਰ ਦਾ ਨਾਮ ਹੈ?
ਸ਼ਿਵ ਮੰਦਿਰ ਹੈ ਜੀ। ਹਾਂਜੀ, ਸ਼ਿਵ ਸ਼ਕਤੀ ਮੰਦਿਰ। ਉਹ ਸਾਹਮਣੇ ਪ੍ਰੀਤ ਗਿੱਲ, ਉਹ ਪਹਿਲਾਂ ਅਮਰਨਾਥ ਜਾ ਕੇ ਆਏ ਆ। ਅਮਰਨਾਥ ਤੋਂ ਵਾਪਸੀ ਉਹਨਾਂ ਨੇ ਪਿੰਡ ਨਿਹਾਲ ਸਿੰਘ ਆ ਕੇ ਉਸ ਤੋਂ ਬਾਅਦ ਉਹਨਾਂ ਨੇ ਕੇਦਾਰਨਾਥ ਦੀ ਯਾਤਰਾ ਕੀਤੀ ਹੈ। ਕੇਦਾਰਨਾਥ ਤੋਂ ਵਾਪਸ ਆ ਕੇ ਉਹਨਾਂ ਨੇ ਹਰਿਦੁਆਰ ਤੋਂ ਜਲ ਲੈ ਕੇ ਫਿਰ ਵਾਪਸੀ ਇੱਧਰ ਨਿਹਾਲ ਸਿੰਘ ਵਾਲੇ ਆ ਰਹੇ ਆ। ਇਹ ਸੀਗੇ, ਇੱਕ ਤਾਂ ਸੀਗੇ ਪ੍ਰੀਤ, ਇੱਕ ਸੀਗਾ ਜੀ ਆਹ ਮਗਰ ਖੜਾ ਜੱਸਾ, ਅਤੇ ਇੱਕ ਭੋਲਾ ਪਿੰਡ ਚਲਾ ਗਿਆ ਜੀ।
ਠੀਕ ਹੈ, ਉਹ ਪਹਿਲਾਂ ਚਲੇ ਗਏ।
ਹਾਂਜੀ, ਉਹ ਪਹਿਲਾਂ ਚਲੇ ਗਏ। ਇਹ ਦੋਨੇ ਭੋਲੇ ਸਾਡੇ ਨਾਲ ਰਸਤੇ 'ਚ ਮਿਲੇ ਜੀ।
ਸਾਡੇ ਨਾਲ ਹੋਰ ਵੀ ਸ਼ਰਧਾਲੂ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਹਾਂਜੀ ਸਰ, ਗੱਲ ਵਿਸ਼ਵਾਸ ਤੇ ਸ਼ਰਧਾ ਦੀ ਹੁੰਦੀ ਆ। ਇੱਥੇ ਇਨਸਾਨ ਨੂੰ ਇਕੱਲੇ ਨੂੰ ਆਪਣਾ ਖੁਦ ਦਾ ਬੋਝ ਚੱਕ ਕੇ ਚੱਲਣਾ ਵੀ ਬਹੁਤ ਔਖਾ ਲੱਗਦਾ ਹਨਾ। ਤੁਸੀਂ ਮਤਲਬ ਸਰੂਪ ਲੈ ਕੇ ਆਏ ਹੋ ਵਿਸ਼ਵਾਸ ਦੇ ਨਾਲ, ਸ਼ਰਧਾ ਦੇ ਨਾਲ, ਕੀ ਕਹਿਣਾ ਚਾਹੋਗੇ?
ਇਹਦਾ ਜੀ ਭਗਵਾਨ ਦਾ ਹੀ ਆਸ਼ੀਰਵਾਦ ਆ ਜਿਹੜਾ ਜੀ ਵੀ ਤੁਰੇ ਆਉਂਦੇ ਜੀ। ਹੁਣ ਕਈ ਇੱਥੇ ਰਾਹ 'ਚ ਮਜ਼ਾਕ ਬਹੁਤ ਉਡਾਉਂਦੇ ਆ ਜੀ ਕਾਵੜ ਦਾ, ਕਈਆਂ ਨੂੰ ਪਤਾ ਹੀ ਨਹੀਂ ਹੁਣ ਇੱਥੇ ਆ ਬਖਤਗੜ੍ਹ ਬੈਦੀ ਲੰਘ ਕੇ ਆਏ ਆ, ਨਾਈਵਾਲ ਬੈਦੀ, ਕਈਆਂ ਨੂੰ ਪਤਾ ਹੀ ਨਹੀਂ ਗਾ। ਹੁਣ ਇੱਕ ਭੋਲੇ ਦੇ ਜੀ ਸਾਡੇ ਚੋਲਾ ਪਾਉਂਦਾ ਉਹ, ਹਰੇਕ ਘਰ ਕੋਈ ਚੋਲਾ ਪਾ ਕੇ ਆਉਂਦਾ। ਉਹਨੂੰ ਕਹਿੰਦੇ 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 ਕੇਰੇ, ਕਹਿੰਦੇ ਮਤਲਬ ਕੀ ਬੋਲੇ ਜੀ ਹੁਣ, ਕਹਿੰਦੇ ਕਹਿੰਦੇ ਜੋਗੀ ਦਿੱਤਾ ਕੇਰੇ, ਕਹਿੰਦੇ ਜੋਗੀ ਦਿੱਤਾ ਬਣਿਆ ਫਿਰਦਾ, ਕਹਿੰਦੇ ਚੋਲਾ ਪਾ ਕੇ ਲੈ। ਇਹ ਕੋਈ ਗੱਲ ਹੈ ਜੀ ਦੱਸੋ?
ਚਲੋ, ਜਿਹੜੀ ਤਾਂ ਲੋਕ ਨੇ, ਸਮਾਜ ਆ, ਇਹ ਤਾਂ ਨਹੀਂ ਜਿੱਤਿਆ ਜਾਂਦਾ ਹਨਾ। ਹਰ ਜਿੰਨੇ ਮੂੰਹ ਉਨੀਆਂ ਗੱਲਾਂ ਹੁੰਦੀਆਂ ਨੇ। ਗੱਲ ਤੁਹਾਡੀ ਵਿਸ਼ਵਾਸ ਤੇ ਸ਼ਰਧਾ ਦੀ ਹੈ ਹਨਾ।
ਹਾਂਜੀ।
ਤੇ ਇੱਥੇ ਗੁਰੂ ਸਾਹਿਬ ਵੀ ਕਹਿੰਦੇ ਨੇ ਕਿ ਤੁਹਾਡਾ ਜੋ ਵੀ ਧਰਮ ਆ, ਜੋ ਵੀ ਮਕਸਦ ਆ, ਤੁਸੀਂ ਜਿੱਥੇ ਵੀ ਜਿਹਨੂੰ ਮੰਨਦੇ ਹੋ ਉਹਨੂੰ ਸ਼ਰਧਾ ਦੇ ਨਾਲ ਮੰਨੋ ਹਨਾ, ਵਿਸ਼ਵਾਸ ਦੇ ਨਾਲ ਮੰਨੋ।
ਪਤਾ ਗੱਲ ਕੀ ਹੈ ਜੀ, ਕੋਈ ਵੀ ਮਤਲਬ ਕਿ ਆਪਾਂ ਦੇਵੀ ਦੇਵਤਾ ਕੋਈ ਵੀ ਧਾਮ ਆ ਜੀ, ਆਪਾਂ ਕਿਸੇ ਨੂੰ ਕੋਈ ਠੇਸ ਨਾ ਪਹੁੰਚਾਓ। ਅਸੀਂ ਵੀ ਸਿੱਖ ਧਰਮ ਚੋਂ ਹੀ ਹਾਂ, ਅਸੀਂ ਕਿਹੜਾ ਨਹੀਂ ਵੀ ਕਿਸੇ ਨੂੰ ਮਤਲਬ ਕਿ ਕਿਸੇ ਦੇ ਦਿਲ ਨੂੰ ਠੇਸ ਨਾ ਪਹੁੰਚਾਓ। ਜੇ ਆਪਾਂ ਨੂੰ ਨਹੀਂ ਪਤਾ ਕਿਸੇ ਗੱਲ ਦਾ, ਉਹਨੂੰ ਪੁੱਛੋ ਵੀ ਕੀ ਗੱਲਬਾਤ ਆ। ਹੁਣ ਕਈਆਂ ਨੂੰ ਪਤਾ ਹੀ ਨਹੀਂ ਗਾ ਜੀ ਵੀ ਕੱਲ੍ਹ ਨੂੰ ਸ਼ਿਵਰਾਤਰੀ ਆ 2 ਤਰੀਕ ਦੀ।
ਠੀਕ ਹੈ।
ਕਈਆਂ ਨੂੰ ਇੰਨਾ ਹੀ ਪਤਾ ਹੁੰਦਾ ਵੀ ਸੋਮਵਾਰ ਨੂੰ ਜਲ ਚੜਾਉਂਦੇ ਆ ਸ਼ਿਵਲਿੰਗ 'ਤੇ ਮੰਦਰ 'ਤੇ।
ਅੱਛਾ, ਕਈਆਂ ਥਾਵਾਂ 'ਤੇ ਇਹ ਵੀ ਦੇਖਿਆ ਜਾਂਦਾ, ਸਾਨੂੰ ਦੇਖਣ ਵਾਸਤੇ ਮਿਲਿਆ ਕਿ ਜਿਹੜੇ ਲੋਕ ਜਿਹੜੇ ਤੁਹਾਡੇ ਵਾਂਗੂ ਸ਼ਰਧਾਲੂ ਜਾਂਦੇ ਨੇ ਨਾ, ਕਾਵੜ ਦੇ ਵਿੱਚ ਉਤੋਂ ਪਾਣੀ ਲੈ ਕੇ ਆਉਂਦੇ ਆ, ਹਰਿਮੰਦਰ ਸਾਹਿਬ ਤੋਂ ਜਾਂਦਾ ਕੋਈ, ਹਰਿਦੁਆਰ ਜਾਂਦਾ, ਤਾਂ ਉਹਨਾਂ ਦੇ ਪਿੰਡ ਪਹੁੰਚਦੇ ਉਹਨਾਂ ਦਾ ਪੂਰਾ ਸਵਾਗਤ ਕੀਤਾ ਜਾਂਦਾ।
ਹਾਂਜੀ ਹਾਂਜੀ
ਮੰਦਰ ਬੰਨੀਓ ਤੇ ਇਸ ਤਰ੍ਹਾਂ ਮੈਂ ਕਾਫੀ ਦੇਖੇ ਨੇ ਕਿ ਉਹ ਜਿਹੜਾ ਜਲ ਲੈ ਕੇ ਆਉਂਦੇ ਨੇ ਤਾਂ ਉਹਨਾਂ ਨੂੰ ਪੂਰੇ ਮਾਨ ਸਨਮਾਨ ਦੇ ਨਾਲ, ਢੋਲ ਦੇ ਡੱਕੇ ਦੇ ਨਾਲ ਉੱਥੋਂ ਲਿਜਾਇਆ ਜਾਂਦਾ ਤੇ ਫਿਰ ਲਿਆਂਦਾ ਹੋਇਆ ਜਿਹੜਾ ਜਲ ਹੈ ਉਹ ਮੰਦਰ ਵਿੱਚ ਚੜਾਇਆ ਜਾਂਦਾ।
ਹਾਂਜੀ, ਮੰਦਰ ਵਿੱਚ ਚੜਾਉਣਾ ਜੀ, ਕੱਲ੍ਹ ਨੂੰ ਚੜਾਉਣਾ ਜੀ ਮੰਦਰ ਵਿੱਚ।
ਅੱਛਾ, ਕੱਲ੍ਹ ਨੂੰ ਚੜਾਓਗੇ?
ਹਾਂਜੀ, 2 ਤਰੀਕ ਨੂੰ ਜੀ ਕੱਲ੍ਹ।
ਠੀਕ ਹੈ। ਪਿੰਡ ਅੱਜ ਪਹੁੰਚੋਗੇ?
ਨਹੀਂ, ਅੱਜ ਤਾਂ ਇੱਥੇ ਹੀ ਰੁਕਾਂਗੇ ਜੀ ਭੋਤਨੇ, ਰਾਤ ਰੁਕਾਂਗੇ ਜੀ ਇੱਥੇ, ਸਵੇਰੇ ਚੱਲਾਂਗੇ ਜੀ ਭੋਤਨੇ ਤੋਂ ਰਾਤਰੀ।
ਠੀਕ ਹੈ। ਨੂੰ ਕੱਲ੍ਹ ਸ਼ਿਵਰਾਤਰੀ 'ਤੇ ਹੀ ਪਹੁੰਚੋਗੇ ਤੁਸੀਂ?
ਹਾਂਜੀ ਹਾਂਜੀ,
ਠੀਕ ਹੈ। ਸ਼ਿਵਰਾਤਰੀ 'ਤੇ ਕਿੰਨੇ ਟਾਈਮ ਪਹੁੰਚੋਗੇ ਪਿੰਡ ਆਪਦੇ ਜੀ?
ਸ਼ਾਮ ਨੂੰ ਜੀ ਪਹੁੰਚਾਂਗੇ 5-6 ਵਜੇ, ਉਦੋਂ ਜਲ ਚੜਾਵਾਂਗੇ 5-6।
ਠੀਕ ਹੈ, ਠੀਕ ਹੈ। ਅਸਾਂ ਸਾਡੇ ਚੈਨਲ ਦੇ ਰਾਹੀਂ ਨੂੰ ਪੂਰੀ ਦੁਨੀਆ ਦੇਖਦੀ ਆ, ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਲੋਕਾਂ ਨੂੰ ਬਸ ਐਂ ਆ ਜੀ, ਵੱਧ ਤੋਂ ਵੱਧ ਜੁੜੋ। ਜਿਵੇਂ ਕੋਈ ਹੁਣ ਮਜ਼ਾਕ ਉਡਾਉਂਦੇ ਆ ਬਈ ਮਜ਼ਾਕ ਨਾ ਉਡਾਓ ਇਹ ਚੀਜ਼ ਦਾ, ਕਈਆਂ ਨੂੰ ਜਿਵੇਂ ਨਹੀਂ ਪਤਾ।
ਇਹ ਤਾਂ ਇੱਕ ਦੁਨੀਆਦਾਰੀ ਆ, ਦੁਨੀਆਦਾਰੀ ਵਿੱਚ ਹਰ ਚੀਜ਼ ਜਾਇਜ਼ ਆ ਹਨਾ।
ਹਾਂਜੀ,
ਜਿਹਨੂੰ ਪਤਾ ਹੀ ਨਹੀਂ ਗਾ ਉਹਦੇ ਬਾਰੇ ਕੀ ਜਾਣਦਾ।
ਸਹੀ ਗੱਲ ਹੈ।
ਤੇ ਗੱਲ ਸ਼ਰਧਾ ਤੇ ਵਿਸ਼ਵਾਸ ਦੀ ਹੁੰਦੀ ਆ। ਤੁਸੀਂ ਕਿੰਨੇ ਕਿਲੋਮੀਟਰ ਜਾ ਕੇ ਆਏ ਹੋ?
ਅਸੀਂ 400 ਕਿਲੋਮੀਟਰ ਬਾਟ ਪੈਂਦਾ ਜੀ ਨਿਹਾਲ ਸਿੰਘ ਵਾਲਾ ਹਰਿਦੁਆਰ ਤੋਂ ਜੀ। ਵੀ ਰੋਜ਼ ਦੀ 30-35 ਕਿਲੋਮੀਟਰ ਬਾਟ ਕੱਢੀ ਦੀ ਹੈ ਜੀ, ਸਮਾਂ ਦੇ ਕੇ, ਟਾਈਮ ਦੇ ਕੇ।
ਤੇ ਫਿਰ ਖਾਣ ਪੀਣ ਦਾ ਕਿੱਦਾਂ ਹੁੰਦਾ ਜੀ?
ਖਾਣ ਪੀਣ ਜੀ ਪਿੱਛੇ ਮਤਲਬ ਕਿ ਸ਼ਿਵਰ ਲੱਗੇ ਹੁੰਦੇ ਆ ਜੀ ਆਪਣੇ ਅੰਬਾਲੇ ਤੱਕ ਜੀ, ਵਧੀਆ ਧਨੌਲੇ ਤੱਕ ਸ਼ਿਵਰ ਲੱਗੇ ਹੋਏ, ਧਨੌਲੇ ਤੱਕ ਵਧੀਆ ਸ਼ਿਵਰ ਲੱਗੇ ਜੀ, ਅੱਗੇ ਹੈ ਨਹੀਂ ਗੇ ਜੀ ਬਸ।
ਠੀਕ ਹੈ।
ਉਦੋਂ ਪਿੱਛੇ ਜੀ ਵਧੀਆ ਮਤਲਬ ਕਿ ਹੈਲਪ ਕਰਦੇ ਆ, ਵਧੀਆ ਖਾਣ ਪੀਣ ਪੂਰਾ ਵਧੀਆ ਹੁੰਦਾ ਜੀ ਪ੍ਰਬੰਧ, ਰਹਿਣ ਰੂਹਣ ਦਾ ਜੀ, ਖਾਣ ਪੀਣ ਦਾ ਵਧੀਆ ਜੀ।
ਅਸਾਂ ਚਲੋ ਤੁਹਾਡੀ ਸਰਦਾ ਕੀ ਭਾਵਨਾ ਕੀ ਮਰਜ਼ਾਦਾ ਕੀ ਹੈ ਨਾ, ਹਰੇਕ ਬੰਦਾ ਕਹਿੰਦੇ ਨੇ ਕਿ ਜਿੱਥੇ ਉਹਦਾ ਵਿਸ਼ਵਾਸ ਹੈ ਉੱਥੇ ਉਹਨੂੰ ਜੁੜਨਾ ਚਾਹੀਦਾ। ਪਰ ਜਿੱਥੇ ਦੇਖਿਆ ਜਾਂਦਾ ਕਿ ਅੱਜ ਲੁੱਟ ਖੋਹ ਦੇ ਵੀ ਬੜਾ ਟਾਈਮ ਚੱਲਿਆ ਜੀ, ਹੈ ਨਾ?
ਹਾਂਜੀ।
ਜਿਵੇਂ ਕਿ ਆਪਾਂ ਦੇਖ ਲਈਏ ਕੋਈ ਵੀ ਬੰਦਾ ਰੋਡ 'ਤੇ ਸੇਫ ਨਹੀਂ ਹੈਗਾ।
ਹਾਂਜੀ।
ਤਾਂ ਤੁਹਾਨੂੰ ਕਿੱਦਾਂ ਲੱਗਦਾ, ਤੁਸੀਂ 400 ਦਾ ਸਫ਼ਰ ਤੈਅ ਕਰਕੇ ਆਏ, ਤੁਹਾਨੂੰ ਇੱਦਾਂ ਦੇ ਕੋਈ ਲੋਕ ਮਿਲੇ ਰਸਤੇ ਵਿੱਚ ਕੋਈ ਨਹੀਂ ਜੀ?
ਨਾ ਜੀ, ਊਂ ਮਤਲਬ ਹਲੇ ਤੱਕ ਤਾਂ ਕੋਈ ਨਹੀਂ ਮਿਲਿਆ ਹੈਗਾ ਜੀ।
ਠੀਕ ਹੈ ਜੀ।
ਕੋਈ ਵੀ ਨਹੀਂ ਮਿਲਿਆ ਜੀ, ਭਗਵਾਨ ਦੀ ਕਿਰਪਾ ਜੀ, ਕੋਈ ਵੀ ਨਹੀਂ ਮਿਲਿਆ।
ਗੱਲ ਵਿਸ਼ਵਾਸ ਦੀ ਹੈ।
ਹਾਂਜੀ।
ਠੀਕ ਹੈ।
ਛੇਵੀਂ ਸੱਤਵੀਂ ਕਾਵੜ ਆ ਜੀ, ਕੋਈ ਵੀ ਨਹੀਂ ਮਿਲਿਆ ਅੱਜ ਤਾਈਂ।
ਠੀਕ ਹੈ।
ਕਾਫੀ ਮਤਲਬ ਕਿ ਹਨੇਰੇ ਤੱਕ ਵੀ ਤੁਰਦੇ ਆ ਜੀ, ਕਈ ਵਾਰ 10-11 ਵਜੇ ਤਾਈਂ ਵੀ ਤੁਰੇ ਆ, 2 ਵੀ ਵੱਜ ਜਾਂਦੇ ਸੀ ਰਾਤ ਦੇ, ਮਤਲਬ ਕੋਈ ਮਿਲਿਆ ਹੀ ਨਹੀਂ ਗਾ ਜੀ।
ਠੀਕ ਹੈ। ਚਲੋ, ਇਹ ਸੀਗੇ ਸਾਡੇ ਨਾਲ ਨਿਹਾਲ ਸਿੰਘ ਵਾਲੇ ਤੋਂ ਸ਼ਰਧਾਲੂ ਜਿਹੜੇ ਕਿ ਹਰਿਦੁਆਰ ਜਾ ਕੇ ਜਲ ਲੈ ਕੇ ਆਏ ਨੇ ਔਰ ਕੱਲ੍ਹ ਇਹਨਾਂ ਨੇ ਕਿਹਾ ਕਿ ਕੱਲ੍ਹ ਅਸੀਂ ਮੰਦਰ ਜਾ ਕੇ ਸ਼ਿਵਰਾਤਰੀ ਦੇ ਤਿਉਹਾਰ 'ਤੇ ਜਾ ਕੇ ਕੱਲ੍ਹ ਇਹ ਜਿਹੜਾ ਜਲ ਲੈ ਕੇ ਆਏ ਨੇ, ਕੱਲ੍ਹ ਨੂੰ ਮੰਦਰ ਉਹ ਜਾ ਕੇ ਚੜਾਇਆ ਜਾਵੇਗਾ। ਦੋਸਤੋ, ਇੱਥੇ ਅਸੀਂ ਇਹ ਕਹਿਣਾ ਬਹੁਤ ਜ਼ਰੂਰੀ ਸਮਝਾਂਗੇ ਕਿ ਗੱਲ ਹੁੰਦੀ ਹੈ ਹਰ ਬੰਦੇ ਦੀ ਸ਼ਰਧਾ ਔਰ ਵਿਸ਼ਵਾਸ ਦੀ। ਕੋਈ ਵੀ ਧਰਮ ਆ, ਕਿਸੇ ਵੀ ਧਰਮ ਵਿੱਚ ਕੋਈ ਵੀ ਬੰਦਾ ਰਹਿ ਕੇ ਜਿੱਥੇ ਵੀ ਖੁਸ਼ ਹੈ, ਤਾਂ ਉਹ ਗੱਲ ਹੁੰਦੀ ਹੈ ਉਹਦੇ ਵਿਸ਼ਵਾਸ ਦੀ, ਉਹਦੀ ਸ਼ਰਧਾ ਦੀ। ਤਾਂ ਤੁਸੀਂ ਸਾਨੂੰ ਜਿਵੇਂ ਅੱਜ ਵੀਰੇ ਨੇ ਦੱਸਿਆ ਕਿ ਸਾਨੂੰ ਰਸਤੇ ਜਾਂਦੇ ਹੋਏ ਨੇ ਕਈਆਂ ਨੇ ਗੱਲਾਂ ਬਾਤਾਂ ਕੀਤੀਆਂ, ਕਈਆਂ ਨੇ ਉਂਗਲ ਕੀਤੀ ਹੈਗੀ। ਪਰ ਦੋਸਤੋ, ਜੇ ਆਪਾਂ ਸਿਆਣੇ ਕਹਿੰਦੇ ਨੇ ਜੇ ਆਪਾਂ ਕਿਸੇ ਵੱਲ ਇੱਕ ਉਂਗਲ ਕਰਦੇ ਤਾਂ ਤਿੰਨ ਉਂਗਲਾਂ ਸਾਡੇ ਵੱਲ ਆਪਣੇ ਆਪ ਖੜੀਆਂ ਹੋ ਜਾਂਦੀਆਂ ਨੇ। ਪਰ ਇੱਥੇ ਲੋਕ ਇਹੋ ਜਿਹੇ ਸ਼ਖਸ ਵੀ ਹੈਗੇ ਨੇ ਜਿਹੜੇ ਕਿ ਇਨਸਾਨੀਅਤ ਦਾ ਘਾਣ ਕਰਦੇ ਨੇ। ਇੱਥੇ ਜੋ ਵੀ ਕਿਸੇ ਵੀ ਧਰਮ ਨਾਲ ਜੁੜਿਆ ਤਾਂ ਉਹਨੂੰ ਉਸ ਧਰਮ ਨਾਲ ਜੁੜਿਆ ਰਹਿਣਾ ਚਾਹੀਦਾ ਗਾ, ਕਿਉਂਕਿ ਗੱਲ ਸ਼ਰਧਾ ਤੇ ਵਿਸ਼ਵਾਸ ਦੀ ਹੁੰਦੀ ਆ। ਦਸ਼ਮੇਸ਼ ਪਿਤਾ ਨੇ ਵੀ ਇਹੀ ਗੱਲ ਕਹੀ ਹੈਗੀ ਕਿ ਜਿਹੜੀ ਉਹਨਾਂ ਦੀ ਲੜਾਈ ਸੀ ਸਿਰਫ ਜ਼ੁਲਮ ਦੇ ਨਾਲ ਸੀ, ਕਿਸੇ ਧਰਮ ਦੇ ਨਾਲ ਨਹੀਂ ਸੀਗੀ। ਤਾਂ ਇਸੇ ਤਰ੍ਹਾਂ ਕਿਸੇ ਦਾ ਵਿਸ਼ਵਾਸ ਕਿਸੇ ਵੀ ਧਰਮ ਦੇ ਨਾਲ ਜੁੜਿਆ ਹੋਇਆ ਤਾਂ ਕਦੇ ਵੀ ਉਹਨੂੰ ਕਿਸੇ ਤੇ ਉਂਗਲ ਨਹੀਂ ਕਰਨੀ ਚਾਹੀਦੀ। ਜਿਵੇਂ ਤੁਹਾਨੂੰ ਅਸੀਂ ਨਿਹਾਲ ਸਿੰਘ ਵਾਲੇ ਤੋਂ ਇਹਨਾਂ ਸ਼ਰਧਾਲੂਆਂ ਦੇ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੀਆਂ-ਨਵੀਆਂ ਖਬਰਾਂ ਲੈ ਕੇ ਫੇਰ ਹਾਜ਼ਰ ਹੋਵਾਂਗੇ। ਸਾਡੀ ਹਰ ਖਬਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਸੇ ਤਰ੍ਹਾਂ ਦੀ ਖਬਰ ਲੈ ਕੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।
ਜੈ ਕਰੇ ਵੀਰ ਬਜਰੰਗੇ, ਹਰ ਹਰ ਮਹਾਦੇਵ।